ਕਿਸਾਨ ਭਰਾਵੋ, ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ, ਮੱਕੀ ਵਾਲਾ ਕਟਰ ਲੱਗਿਆ ਪਾਉਣ। ਛੋਟੀ ਮਸ਼ੀਨ ਦਾ ਕੰਮ ਹੋ ਗਿਆ ਸਾਰਾ, ਸੀਪਾਂ ਸੂਪਾਂ ਪਾਤੀਆਂ, ਸਭ ਕੁਝ ਕਰਤਾ। ਤੇ ਮੱਕੀ ਵਾਲਾ ਕਟਰ ਪਾ ਕੇ ਆਪਾਂ ਘੁਮਾਵਾਂਗੇ। ਤੇ ਆਹ ਮਸ਼ੀਨ ਦਾ ਹਿੱਸੇ ਦਾ ਥੋੜਾ ਜਿਹਾ ਪੰਗਾ ਪੈਂਦਾ, ਇੱਕ ਪਾਸੇ ਨੂੰ ਵੱਧ ਮੁੜਦਾ ਤੇ ਇੱਕ ਪਾਸੇ ਨੂੰ ਘੱਟ ਮੁੜਦਾ, ਤੇ ਇਹਦਾ ਆਪਾਂ ਨੇ ਸੈਟਿੰਗ ਕਰਨੀ ਆ। ਇਹ ਤੇ ਲਾਉਣੇ ਆ ਅੱਧਾ ਕੁ ਘੰਟਾ, ਇਹਦੀ ਕਰਦੇ ਆ ਮੁਰੰਮਤ, ਕਿਉਂਕਿ ਚਾਹੇ ਤਾਂ ਗੁੱਲੀ ਇਹਨੂੰ ਇੱਥੇ ਕਰੀਏ, ਚਾਹੇ ਫਿਰ ਉਧਰੋਂ ਪਰਲੇ ਪਾਸੇ ਕਰੀਏ, ਜਿੱਦਾਂ ਵੀ ਲੋਟ ਆਉਂਦਾ ਦੇਖਦੇ ਆ ਮੋੜ ਮਾਰ ਕੇ ਸਾਰਾ ਕੁਝ। ਇਹ ਹਿੱਸਾ ਦੂਸਰੀ ਮਸ਼ੀਨ ਦਾ, ਇਸ ਕਰਕੇ ਕਟਾਈ ਦਾ ਫਰਕ ਪੈ ਗਿਆ। ਇਹਨਾਂ ਨੇ ਲੱਡੂ ਉਹਨਾਂ ਨੇ ਹੋਰ ਮਸ਼ੀਨ ਦਾ ਪਾ ਲਿਆ ਚੱਕ ਕੇ, ਇਹਦੇ ਵਾਲਾ ਨਹੀਂ ਪਾਇਆ ਜਿਹੜਾ ਇਹਦਾ ਪਿਆ ਸੀ, ਕਿਉਂਕਿ ਉਹਦੇ 'ਚ ਹੱਬਾਂ ਨਹੀਂ ਸੀਗੀਆਂ। ਹੱਬਾਂ ਹੋਣ ਕਰਕੇ ਵੀ ਕਿਹੜਾ ਪੱਟ ਪਟਈਆ ਕਰੂ, ਇਹਨਾਂ ਨੇ ਹਿੱਸਾ ਹੀ ਦੂਆ ਪਾ ਲਿਆ ਦੇਖੋ, ਇਸ ਕਰਕੇ ਥੋੜਾ ਜਿਹਾ ਫਰਕ ਪੈ ਗਿਆ। ਬਾਕੀ ਹੁਣ ਕਰਦੇ ਆਂ, ਦਿਖਾਉਂਦੇ ਆ ਤੁਹਾਨੂੰ। ਚੱਲ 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 ਚੱਲ, ਇੱਧਰ ਰੱਖ, ਜਾਣ ਦੇ ਜਾਣ ਦੇ ਜਾਣ ਦੇ ਜਾਣ ਦੇ, ਕੰਧ ਨਾਲ ਲਾ ਲਾ, ਜਾਣ ਦੇ, ਇੱਧਰ ਰੱਖ। ਉਧਰ ਉਹ ਵੀ ਕਟਰ ਕੋ ਲੈ ਗਿਆ। ਚੱਲ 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 ਚੱਲ, ਪਰੇ ਨੂੰ ਰੱਖ, ਪਰੇ ਨੂੰ, ਪਰੇ ਨੂੰ, ਪਰੇ ਨੂੰ ਕੱਟ, ਫੁੱਲ ਕੱਢ ਦੇ, ਪਰੇ ਨੂੰ ਕੱਢ ਦੇ। ਜਾਣ ਦੇ, ਜਾਣ ਦੇ। ਇੱਥੇ ਸਿੱਧੀ ਕਰ ਲਾ, ਬਸ ਰੋਕ ਲਾ। ਮੱਕੀ ਵਾਲਾ ਕਟਰ ਰਾਤ ਆਪਣਾ ਪਹੁੰਚ ਗਿਆ ਸੀ ਨਵਾਂ। ਸਭ ਤੋਂ ਰੈਲਾ ਕਟਰ ਆ, ਸਭ ਤੋਂ ਰੈਲਾ ਐਕੋਰੇਸੀ ਦੇ ਵਿੱਚ ਦੇਖੋ, ਸਭ ਤੋਂ ਰੈਲਾ ਕਟਰ ਆ ਇਹ ਪ੍ਰੀਤ ਦਾ। ਇਹ ਹੱਥ ਨਾਲ ਬੰਦਾ ਘੁਮਾ ਦਿੰਦਾ ਇਹਨੂੰ। ਆਹ ਦੇਖੋ, ਆਹ ਇੱਕ ਹੱਥ ਨਾਲ ਮੈਂ ਘੁਮਾ ਰਿਹਾ ਇਹਨੂੰ, ਨਾਲੇ ਫੋਨ ਫੜਿਆ ਹੋਇਆ। ਕਾਫੀ ਫਰਕ ਪਾਇਆ ਪਹਿਲਾਂ ਨਾਲੋਂ, ਬਹੁਤ ਜ਼ਿਆਦਾ ਸੁਧਾਰ ਹੈ। ਬਿੱਟ ਵਾਲੇ ਬਲੇਡ ਨੇ ਸਿਰੇ ਦੇ, ਇਟਾਲੀਅਨ ਬਲੇਡ ਕਹਿੰਦੇ ਨੇ ਜਿਨ੍ਹਾਂ ਨੂੰ। ਇਕਿਆਸੀ ਨੰਬਰ ਜੋੜਾ ਵਾਇਰਿੰਗ ਇੱਥੇ ਫਿੱਟ ਕਰਦੇ ਨੇ ਇਹ। ਆਮ ਦੇ ਇੱਕ ਹੁੰਦਾ ਨਹੀਂ, ਇਹ ਡਬਲ ਲਾਉਂਦੇ ਨੇ। ਆਹ ਲੁੱਕ ਆ ਜੀ ਸਾਈਡ ਤੋਂ। ਆਹ ਦੇਖੋ ਬਿੱਟ ਵਾਲੇ ਬਲੇਡ। ਥੱਲੇ ਕਰ, ਇੱਧਰ ਰੱਖ ਮੇਰੇ ਕੰਨੀ।
ਸਿੱਧੀ ਕਰ, ਸਿੱਧੀ ਪੈ ਗਿਆ। ਚੱਲ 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 ਚੱਲ, ਕੋਈ ਨਾ ਘੁੰਮ ਜੂ ਮਾੜਾ ਮੋਟਾ। ਚੱਲ ਅੱਗੇ ਕਰ, ਚੱਕੀ ਦਾ ਉੱਤੇ ਪਿੱਛੇ ਕਰਕੇ ਲਿਆ ਦੁਬਾਰੇ। ਇਧਰਲਾ ਪਾਸਾ ਟੇਢਾ ਏ, ਟੇਢੀ ਆ ਮਸ਼ੀਨ, ਇਧਰ ਨੂੰ ਕੱਟ ਕੇ ਲਿਆ, ਬਾਹਰ ਕੱਢ ਕੇ। ਚੱਲ ਦੁਬਾਰੇ ਲਿਆ, ਬਿਲਕੁਲ ਫੱਟੀ ਨੂੰ ਸਿੱਧੀ ਲਿਆ, ਆਪੇ ਓਕੇ ਦੀ ਰਿਪੋਰਟ ਹੋ ਜਾਣੀ ਆ। ਉਰੇ ਨੂੰ ਰੱਖ ਮਸ਼ੀਨ, ਪਰੇ ਨੂੰ ਲਿਜਾਈ ਜਾਂਦਾ। ਬਸ ਫੁੱਲ ਟ੍ਰੇਨਡ ਆ ਲਾਡੀ, ਫੁੱਲ। ਫੇਰ ਉੱਥੇ ਹੀ ਲੈ ਗਿਆ ਮੈਨੂੰ ਲੱਗਦਾ। ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ, ਪੈ ਗਿਆ, ਚੱਕ ਦੇ ਚੱਕ ਦੇ, ਬਸ ਟੰਗ ਲਾ ਉੱਤੇ, ਚੱਕ ਲੈ ਚੱਕ ਲੈ, ਬੈਕ ਕਰਕੇ ਚੱਕ ਲੈ ਮਾੜਾ ਜਿਹਾ, ਉੱਤੇ ਚੱਕ ਲੈ, ਉੱਤੇ ਉੱਤੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ ਚੱਕ ਦੇ। ਲਓ ਜੀ, ਇੰਨਾ ਕੁ ਕੰਮ ਸੀ ਇਹਦਾ ਤੇ ਟੰਗ ਲਿਆ ਮੂਹਰੇ। ਚੱਲ ਮਗਰ ਮਗਰ ਜਾਣ ਦੇ ਮਗਰ, ਬਾਹਰ ਰੋਕ ਲਾ ਉਰੇ। ਤਰੋ ਕਟਰ ਆਪਾਂ ਪਾ ਲਿਆ ਤੇ ਲੀਵਰ ਲਾਉਣ ਲੱਗਿਆ ਇਹਦਾ। ਬਸ ਬਸ ਬਸ, ਇੱਥੇ ਹੀ ਰਵੇ, ਲਾ ਦੇਣੀ ਆ ਬਸ, ਸਾਈਡ ਤੇ ਖੜੀ ਰਹੂਗੀ। ਚਲਾਤੀ ਜੀ ਕਟਰ ਵਾਲਾ, ਲਾ ਦੇ। ਰੇਸ ਕਰ ਰੇਸ, ਚੱਲ। ਘੁਮਾਤਾ ਜੀ ਕਟਰ, ਲੀਵਰ ਦਿੱਤਾ ਲਾ, ਓਕੇ ਨੇ ਰਿਪੋਰਟਾਂ। ਲਾਡੀ ਬਾਈ ਲੱਗਿਆ ਚਾਈਨਾ ਨੂੰ ਤੇਲ ਮਾਰਨ। ਲਓ ਜੀ ਮਿੱਤਰੋ, ਮਸ਼ੀਨਾਂ ਵਾਲਿਓ, ਇੱਕ ਇੰਚੀ ਦਾ ਫਰਕ ਤੀ, ਇੱਕ ਇੰਚੀ ਪਰੇ ਕਰਕੇ ਆਪਾਂ ਪੈਨ ਵੈਲਡਿੰਗ ਕਰਤੀ ਤੇ ਥੱਲਿਓਂ ਵੀ ਸਪੋਰਟ ਲਾਤੀ।
ਬੱਖੀ ਤੋਂ ਵੀ ਲਾਤੀ ਤੇ ਹੁਣ ਇੱਕ ਉੱਪਰ ਲਾਉਣੇ ਆ ਇਹਦੇ ਵਿਚਾਲੇ ਚੰਗੀ ਤਰ੍ਹਾਂ ਐਨ ਓਕੇ ਕਰਦੇ ਆ ਜੀ ਰਿਪੋਰਟ ਪੂਰੀ ਮਜ਼ਬੂਤ। ਮਿਸਤਰੀ ਕੋਲ ਲੈ ਕੇ ਗਿਆ ਸੀ, ਕਹਿੰਦਾ ਮੇਰੇ ਤੋਂ ਨਹੀਂ ਲੋਟ ਆਉਣਾ ਕੰਮ, ਇੰਨੇ ਨੂੰ ਲਾਈਟ ਭੱਜ ਗਈ। ਨਖਰੇ ਜੇ ਕਰੀ ਗਿਆ ਸੀ, ਜਾਣੀ ਕਹਿਣ ਦਾ ਮਤਲਬ ਕੰਮ ਕੁਛ ਵੀ ਨਹੀਂ ਤੀ। ਮੈਂ ਉਹਨੂੰ ਕਹਿ ਰਹੀ, ਮੈਂ ਕਿਹਾ ਵੀ ਪਲੇਟ ਥੱਲੇ ਲਾ ਦੇ, ਜਿਵੇਂ ਹੁੱਕ ਹੁੰਦੀ ਆ ਐਂ ਜੂ ਜਿਹਾ ਬਣਾ ਕੇ ਵੀ ਆਪਾਂ ਉਹ 'ਚ ਪਿੰਨ ਪੈਂਦੀ ਕਰ ਦਾਂਗੇ। ਉਹ ਕਹਿੰਦਾ ਮੈਂ ਆਹ ਪੱਟੂੰਗਾ ਇੱਧਰਲੀ, ਇੱਥੇ ਲਾਊਂਗਾ, ਉਰੇ ਕਰੂੰਗਾ, ਹੋਰੇ ਤਰ੍ਹਾਂ ਕਰੀ ਗਿਆ। ਇਹਨਾਂ ਨੂੰ ਭੱਜ ਗਈ ਲਾਈਟ। ਮੈਂ ਕਿਹਾ ਲਿਆਓ ਪਿੰਡੇ ਦਾ, ਆਪਾਂ ਆਪੇ ਕਰਦੇ ਹਾਂ ਇਲਾਜ। ਤੇ ਕੱਚਾ ਟਾਂਕਾ ਲਾ ਕੇ ਆਪਾਂ ਦੋਵੇਂ ਪਾਸੇ ਨੂੰ ਕਟਾਈ ਕਰਕੇ ਦੇਖ ਲਈ, ਪੂਰੀ ਓਕੇ ਆ ਰਿਪੋਰਟ, ਐਨ ਸਹੀ ਮੁੜਦੀ ਆ ਮਸ਼ੀਨ ਇੱਕੋ ਜੀ ਦੋਵੇਂ ਪਾਸੇ ਨੂੰ। ਪਹਿਲਾਂ ਇੱਕ ਪਾਸੇ ਨੂੰ ਵੱਧ ਤੇ ਇੱਕ ਪਾਸੇ ਨੂੰ ਘੱਟ ਮੁੜਦੀ ਤੀ, ਉਹਨਾਂ ਕੁ ਆਪਾਂ ਨੇ ਹੱਲ ਕਰਤਾ ਇਹਦਾ, ਓਕੇ ਆ ਰਿਪੋਰਟ। ਹੁਣ ਹੁਣ ਇਹਨੂੰ ਪੱਕਾ ਕਰਦੇ ਆ ਸਾਰੇ ਨੂੰ। ਜੇ ਬਾਹਰ ਹੁੰਦਾ ਫਿਰ ਵਧੀਆ ਤਰੀਕੇ ਨਾਲ ਹੋ ਜਾਣਾ ਤੀ। ਹੁਣ ਇਹਦੇ ਵਿੱਚ ਉਰੇ ਥੋੜਾ ਜਿਹਾ ਬੈਠਣ ਦੀ ਵੀ ਦਿੱਕਤ ਆਉਂਦੀ ਆ, ਲੋਟ ਨਹੀਂ ਆ ਰਿਹਾ। ਨਹੀਂ ਐਨ ਗ੍ਰਾਈਂਡਰ ਗਰੂੰਡਰ ਮਾਰ ਕੇ ਓਕੇ ਕਰ ਦਿੰਦੇ ਰਿਪੋਰਟ। ਮੱਕੀ ਦਾ ਇੱਕ ਮਹੀਨਾ ਹੀ ਚੱਲਣਾ ਬਸ, ਇੱਕ ਮਹੀਨਾ ਲਾ ਦੇਵੇ ਬਹੁਤ ਹੈ, ਕਿਉਂਕਿ ਇਹ ਮੱਕੀ ਵਾਲਾ ਹੀ ਹਿੱਸਾ ਹੈ। ਉਹ ਜੀ ਮਿੱਤਰੋ, ਜਿਹੜੇ ਸੁਪਰ ਵਾਸਤੇ ਆਪਾਂ ਲਿਆਂਦੇ ਤੀ ਮਰਗਾਟ, ਉਹ ਕਰਨ ਲੱਗੇ ਆ ਫਿੱਟ ਛੱਤੀ ਤੀਹ ਦੇ। ਆ ਲੋ ਚੱਲਦੀ ਆ ਫਿਟਿੰਗ, ਪ੍ਰੋਪਰ ਸਹੀ ਕਰਕੇ ਦਿੱਤੇ ਨੇ ਉਹਨਾਂ ਨੇ। ਥੱਲੇ ਆ ਤਿੰਨ ਨਾਟ ਕੱਸਣੇ ਨੇ ਪਲੇਟ, ਫਿਰ ਸਪੈਸਰ ਪਾ ਕੇ ਉੱਤੇ ਰੱਖ ਕੇ ਚੌਵੀ ਦੇ ਨਟ ਨੇ ਚਾਰ ਤੇ ਸਪਰਿੰਗ, ਉਸ ਤੋਂ ਬਾਅਦ ਰਾਡ ਲਾਉਣੇ ਆ ਇਹਦੇ ਮਰਗਾਟ ਮੱਡ ਘਾਟ ਆ ਪਏ ਨੇ। ਪਚਾਨਵੇਂ ਸੌ ਦੇ ਦਿੱਤੇ ਨੇ ਵੀਰ ਉਹਨਾਂ ਨੇ ਇਹ।
ਦੂਈ ਰਾੜ ਲਾ ਲੰਬੀ।
ਲਓ ਜੀ ਮਿੱਤਰੋ, ਇਦਾਂ ਦੀ ਲੁੱਕ ਆ ਰਹੀ ਆ, ਬੜੀ ਘੈਂਟ ਲੁੱਕ ਆਈ ਆ ਮਰਗਾੜ ਦੀ। ਆਹ ਚੀਜ਼ ਥੋੜੀ ਜੀ ਜ਼ਿਆਦੇ ਖੁੱਲੀ ਆ, ਇਹ 'ਚ ਪਾਵਾਂਗੇ ਆਪਾਂ ਮਾੜਾ ਜਿਹਾ ਬੈਂਡ ਹੋਰ ਪਾਵਾਂਗੇ, ਬਾਕੀ ਓਕੇ ਆ ਰਿਪੋਰਟ।
ਯਾਰ ਕਿੱਥੇ ਬੈਟਰੀ ਡਾਊਨ ਆ ਯਾਰ।
ਲਓ ਜੀ, ਫਿਟਿੰਗ ਬੜੀ ਪਿਆਰੀ ਹੋਈ ਆ, ਦੇਖੋ ਲੁੱਕ ਟਰੈਕਟਰ ਦੀ ਬਦਲ ਗਈ। ਇਹ ਅਸਲ 'ਚ ਕੰਪਨੀ ਨੂੰ ਦੇਣੇ ਚਾਹੀਦੇ ਨੇ ਹਜ਼ਾਰ ਦੋ ਹਜ਼ਾਰ, ਜਿਹੜਾ ਚਾਰ ਹਜ਼ਾਰ ਬਣਦਾ ਆਪਦਾ ਨਾਲ ਹੁੰਦੀ ਲੈ ਲਿਆ ਕਰਨ। ਇਹ ਜਿੰਨੇ ਵੀ ਫੋਰ ਵੀਲ ਆਉਂਦੇ ਨੇ ਸਾਰਿਆਂ ਨੂੰ ਹੀ ਆਉਣੇ ਚਾਹੀਦੇ ਨੇ ਇਹ। ਤਰੋ ਇਦਾਂ ਦੀ ਦਿੱਖ ਆ ਰਹੀ ਹੈ ਇਹਦੀ ਸਾਈਡ ਤੋਂ, ਫੈਂਡਰ ਲਾ ਕੇ ਮੂਹਰਲੇ ਟਾਇਰਾਂ ਤੇ। ਹੋਲੀ ਪਹੁੰਚੇ ਵੇ ਆ ਆਪਾਂ, ਪਨੀਰੀ ਨੂੰ ਲਾ ਰਹੇ ਆ ਪਾਣੀ ਤੇ ਯੂਰੀਆ। ਦੂਸਰਾ ਯੂਰੀਆ ਲਾਇਆ ਅੱਜ, ਪਾਣੀ ਲੱਗ ਗਿਆ ਪੈਣ। ਮੱਕੀ ਦਾ ਪਾਣੀ ਬੰਦ ਆ, ਸਾਰੀ ਭਰੀ ਹੋਈ ਆ ਤੇ ਪਨੀਰੀ ਨੂੰ ਆਏ ਤੇ ਭਰਨ। ਆ ਵੀ ਕਿਆਰੀ ਪੂਰੀ ਹਰੇਵਾਈ ਲੱਗੀ ਮਾਰਨ, ਤੇ ਪਰਲੀ ਵੀ ਜਿਹੜੀ ਲੇਟ ਬੀਜੀ ਆ ਉਹ ਵੀ ਆ ਗਈ ਟਿਕਾਣੇ ਤੇ।
ਲਓ ਜੀ ਕਿਸਾਨ ਭਰਾਵੋ, ਕਰੋ ਚੈੱਕ। ਲਾਸਟ ਪਾਣੀ ਜੇ ਲਾਉਣਾ ਪਿਆ ਤਾਂ ਇੱਕ ਜ਼ਰੂਰ ਲਾਵਾਂਗੇ ਇਹਨੂੰ। ਇਸ ਟਾਈਮ ਪੂਰੀ ਗਾਰੇ ਵਰਗੀ ਆ। ਆ ਦੇਖੋ, ਐਦਾਂ ਦੀ ਹੋ ਗਈ ਛੱਲੀ ਪੱਕ ਕੇ। ਤੇਰਾਂ ਅਠਾਹਠ ਦੀ ਬਿਜਾਈ ਆ ਇਹ ਇਹ ਛੱਲੀ ਤੇਰਾਂ ਅਠਾਹਠ ਦੀ ਆ। ਪੰਜ, ਛੇ, ਸੱਤ ਫਰਵਰੀ ਦੇ ਏੜ ਗੇੜ ਦੀ ਬਿਜਾਈ ਆ ਇਹ ਸਾਰੀ ਉਹ ਮੱਕੀ ਦੀ, ਸਹੌਲੀ ਵਾਲੀ ਦੀ, ਤੇ ਦਸ ਬਾਰਾਂ ਕਿੱਲੇ ਪਹਿਲਾਂ, ਬਾਕੀ ਦੇ ਪੰਦਰਾਂ ਸੋਲਾਂ ਕਿੱਲੇ ਹੈਗੇ ਨੇ ਦਸ ਤੋਂ ਗਿਆਰਾਂ ਤਰੀਕ ਦੇ। ਹੁਣ ਦੇਖਦੇ ਆ ਵੱਢੀ ਵੀ ਉਦਾਂ ਹੀ ਜਾਂਦੀ ਹੈ ਜਾਂ ਇਕੱਠੀ ਹੋ ਆ ਜੂਗੀ। ਵੀਰਾਂ ਦੇ ਫੋਨ ਆਉਂਦੇ ਨੇ ਵੀ ਕਦ ਪਾਣੀ ਬੰਦ ਕਰੀਏ। ਪਾਣੀ ਤਾਂ ਮਿੱਤਰੋ ਸਭ ਤੋਂ ਵੱਡੀ ਗੱਲ ਆ ਤੁਹਾਡਾ ਪੜਦਾ ਮੱਕੀ ਦਾ ਸੁੱਕਣ ਲੱਗ ਗਿਆ ਜਾਂ ਨਹੀਂ। ਆਪਣੇ ਦੇਖੋ ਇਦਾਂ ਦਾ, ਹਲੇ ਵੀ ਆਪਾਂ ਇੱਕ ਪਾਣੀ ਜਾਂ ਦੋ ਆਸ ਹੈਗੀ ਆ, ਕਿਉਂਕਿ ਚੌਦਾਂ ਪੰਦਰਾਂ ਤਰੀਕ ਨੂੰ ਵੱਢਣੀ ਆ ਆਪਾਂ ਨੇ। ਉੱਪਰ ਪਈ ਲੰਘ ਜਾਵੇ, ਥੱਲੇ ਨਹੀਂ ਵੱਢ ਹੁੰਦੀ। ਤੇ ਪੰਦਰਾਂ ਦਿਨ ਤਾਂ ਉਹ ਪਏ ਨੇ, ਦੋ ਤਿੰਨ ਦਿਨ ਆ ਪਏ ਨੇ। ਪਾਣੀ ਆਪਾਂ ਨੇ ਕੱਲ ਬੰਦ ਕਰਿਆ ਇਹਦਾ, ਹਲੇ ਇੱਕ ਜਾਂ ਦੋ ਪਾਣੀ ਆਪਾਂ ਹੋਰ ਲਾਵਾਂਗੇ ਇਹਨੂੰ। ਹੁਣ ਤੁਸੀਂ ਆਪ ਹਿਸਾਬ ਲਾ ਲਓ ਵੀ ਪਾਣੀ ਤੁਸੀਂ ਛੱਲੀ ਛਿੱਲ ਲੈਣੀ ਆ, ਛਿੱਲ ਕੇ ਛੱਲੀ ਤੋੜ ਲਓ ਜਾਂ ਤਾਂ ਜਾਂ ਉਧੇੜ ਕੇ ਦੇਖ ਲਓ। ਤੁਹਾਡਾ ਜਿਹੜਾ ਦਾਣੇ ਦਾ ਨੱਕ ਆ ਉਹ ਨਹੀਂ ਫੁੱਟਣਾ ਚਾਹੀਦਾ। ਜੇ ਉਹ ਫੁੱਟਦਾ ਸਮਝ ਲਓ ਦੋ ਪਾਣੀ ਤੁਸੀਂ ਲਗਾਤਾਰ ਵੀ ਮੋੜ ਸਕਦੇ ਹੋ ਇੱਕ ਅੱਧਾ ਦਿਨ ਦੇ ਫਰਕ ਨਾਲ। ਨਹੀਂ ਜਿਵੇਂ ਲਾ ਰਹੇ ਹੋ ਚਾਰ ਦਿਨ ਦੇ ਫਰਕ ਨਾਲ ਉਦਾਂ ਵੀ ਲਾ ਸਕਦੇ ਹੋ। ਜੇ ਤੁਹਾਨੂੰ ਲੱਗਦਾ ਵੀ ਲੇਟ ਹੋ ਜਾਂਗੇ ਤਾਂ ਇੱਕ ਦਿਨ ਛੱਡ ਕੇ ਦੁਬਾਰੇ ਫੇਰ ਮੋੜ ਦਿਓ ਨਾਲ ਹੁੰਦੇ ਜਿਹੜੇ ਪਲਾਟਾਂ ਨੂੰ ਪਾਣੀ ਤੁਸੀਂ ਉਹ ਕਰਨਾ ਵੀ ਸੌ ਦਿਨ ਪਾਰ ਹੋ ਗਿਆ, ਐਦਾਂ ਵੀ ਕਰ ਸਕਦੇ ਹੋ। ਤੁਹਾਡੇ ਆਪਣੇ ਲਾਈਟ ਤੇ ਜਾਂ ਸਮਝ ਲਓ ਵੀ ਤੁਹਾਡੀ ਸਮਝਦਾਰੀ ਤੇ ਕੰਮ ਆ, ਜਿੱਦਾਂ ਵੀ ਹੈਗਾ, ਜਿੱਦਾਂ ਤੁਹਾਡਾ ਲੋਟ ਲੱਗਦਾ। ਪਰ ਆਪਾਂ ਤਾਂ ਐਨ ਸਿਰੇ ਤੇ ਜਾ ਕੇ ਪਾਣੀ ਬੰਦ ਕਰਨਾ, ਐਨ ਸਿਰੇ ਤੇ ਜਾ ਕੇ। ਲਾਸਟ ਵਾਲੇ ਹੀ ਪਾਣੀ ਨੇ ਪੰਜ ਤੋਂ ਸੱਤ ਕੁਆਂਟਲਾਂ ਦਾ ਫਰਕ ਪਾਉਣਾ ਹੀ ਪਾਉਣਾ ਹੁੰਦਾ ਏ, ਕਿਉਂਕਿ ਦਾਣਾ ਬਣਦਾ ਹੀ ਬਣਨਾ ਏ। ਇੱਕ ਲੱਖ ਤਾਂ ਸੁਕਾ ਕੇ ਤਾਂ ਬਣਾਇਆ, ਉਹਦਾ ਕੀ ਫਾਇਦਾ। ਇੱਕ ਤਾਂ ਦਾਣਾ ਛੋਟਾ ਹੋ ਜਾਂਦਾ, ਬਰੀਕ ਹੋ ਜਾਂਦਾ। ਜੇ ਇੱਕ ਸਾਰ ਪੱਕੂਗੀ ਤਾਂ ਦਾਣਾ ਮੋਟਾ ਵੀ ਹੋਊਗਾ ਤੇ ਝਾੜ ਵੀ ਵਧੂਗਾ। ਬਾਕੀ ਟਟੀਹਰੀਆਂ ਨਾਲ ਪਤਾ ਨਹੀਂ ਕੀ ਕੇਸ ਚੱਲਦਾ ਆਪਣਾ, ਮਾਰੋ ਮਾਰ ਲਓ, ਨਾਲੇ ਚੁੱਪ ਕਰੇ ਖੜੇ ਆ। ਚਲੋ ਇਹ ਵੀ ਆਪਦੇ ਆਂਡੇ ਬਚਾਉਂਦੀਆਂ ਨੇ ਵਿਚਾਰੀਆਂ, ਆਪਾਂ ਤਾਂ ਪਨੀਰੀ ਭਰ ਰਹੇ ਆ ਉਰੇ ਖੜੇ, ਤੇ ਇਹ ਆਪਣਾ ਕੰਮ ਕਰ ਰਹੀਆਂ ਨੇ ਵੀ ਆਂਡੇ ਉਂਡਿਆਂ ਦੇ ਕੋਲ ਨਾ ਆਵੇ ਜਾਂ ਕੁਝ ਵੀ ਖਤਰਾ ਹੁੰਦਾ ਹੀ ਆ ਹਰੇਕ ਨੂੰ। ਪੂਰੇ ਜ਼ੋਰਾਂ ਨਾਲ ਬੋਲ ਰਹੀਆਂ ਨੇ ਦੋਏ। ਦੂਸਰੀ ਆ ਬੈਠੀ ਆ ਦੇਖੋ।